ਕਾਲ ਪੁਰਖ ਕੀ ਦੇਹ ਮੋ ਕੋਟਕ ਬਿਸ਼ਨ ਮਹੇਸ਼, ਕੋਟ ਇੰਦਰ ਬ੍ਰਹਮਾ ਕਿਤੇ ਰਵ ਸਸ ਕੋਟ ਜਲੇਸ। ਕਾਲ ਪੁਰਖ ਕੀ ਦੇਹ ਮੋ ਕੋਟਕ ਬਿਸ਼ਨ ਮਹੇਸ਼, ਕੋਟ ਇੰਦਰ ਬ੍ਰਹਮਾ ਕਿਤੇ ਰਵ ਸਸ ਕੋਟ ਜਲੇਸ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਗੁਰੂ ਸਾਹਿਬ ਜੀ ਆਪਣੀ ਬਾਣੀ ਦੇ ਦੁਆਰਾ ਸਾਨੂੰ ਸਮਝਾਉਂਦੇ ਹਨ ਕਿ ਜਦੋਂ ਕਿ ਜਦੋਂ ਉਹ ਅਕਾਲ ਪੁਰਖ, ਉਹ ਈਸ਼ਵਰ ਦੇਹ ਧਾਰ ਕੇ, ਸਰੀਰ ਧਾਰ ਕੇ ਇੱਕ ਪੂਰਨ ਗੁਰੂ, ਇੱਕ ਪੂਰਨ ਸਤਿਗੁਰੂ, ਇੱਕ ਪੂਰਨ ਸੰਤ ਸਾਧੂ ਦੇ ਰੂਪ ਦੇ ਵਿੱਚ ਇਸ ਧਰਤੀ ਦੇ ਉੱਤੇ ਆਉਂਦਾ ਹੈ, ਤਾਂ ਉਸ ਤਾਂ ਉਸ ਪੂਰਨ ਗੁਰੂ ਦੇ ਸਰੀਰ ਵਿੱਚ ਹੀ ਤਾਂ ਉਸ ਪੂਰਨ ਗੁਰੂ ਦੇ ਸਰੀਰ ਵਿੱਚ ਹੀ ਕਰੋੜਾਂ ਹੀ ਵਿਸ਼ਨੂੰ ਤੇ ਸ਼ਿਵ ਹੁੰਦੇ ਹਨ। ਉਸ ਪੂਰਨ ਗੁਰੂ ਦੇ ਸਰੀਰ ਵਿੱਚ ਹੀ ਕਰੋੜਾਂ ਇੰਦਰ ਤੇ ਅਨੇਕਾਂ ਹੀ ਬ੍ਰਹਮਾ ਹੁੰਦੇ ਹਨ। ਉਸ ਪੂਰਨ ਗੁਰੂ ਦੇ ਸਰੀਰ ਵਿੱਚ ਹੀ ਕਰੋੜਾਂ ਸੂਰਜ, ਚੰਦਰਮਾ ਤੇ ਦੇਵਤੇ ਹੁੰਦੇ ਹਨ। ਸਾਡੇ ਮਹਾਨ ਗੁਰੂਆਂ ਨੇ ਸਾਡੇ ਪ੍ਰਮਾਣਿਤ ਧਾਰਮਿਕ ਗ੍ਰੰਥਾਂ ਤੇ ਮਹਾਨ ਗੁਰਬਾਣੀ ਦੇ ਵਿੱਚ ਵੀ ਉਸ ਪੂਰਨ ਗੁਰੂ ਦੀ ਨਿਸ਼ਾਨੀ ਕਸਵੱਟੀ ਸਾਨੂੰ ਇਹ ਦੱਸੀ ਹੈ ਸਾਨੂੰ ਇਹ ਦੱਸੀ ਹੈ ਕਿ ਉਹ ਪੂਰਨ ਗੁਰੂ ਸਾਡੇ ਮੱਥੇ ਉੱਤੇ ਹੱਥ ਰੱਖ ਕੇ ਸਾਨੂੰ ਮਹਾਨ ਬ੍ਰਹਮ ਗਿਆਨ, ਆਤਮਿਕ ਗਿਆਨ, ਚਾਰ ਪਦਾਰਥ ਦਾ ਗਿਆਨ ਦੇ ਕੇ ਉਸੇ ਪਲ ਹੀ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਸਾਡੇ ਗੁਰੂ ਸਾਹਿਬ ਜੀ ਸਾਡੇ ਸਾਰੇ ਹੀ ਧਾਰਮਿਕ ਗ੍ਰੰਥਾਂ ਦੇ ਵਿੱਚ ਵਾਰ-ਵਾਰ ਲਿਖਦੇ ਹਨ ਕਿ ਆਪ ਕਿ ਆਪ ਇੱਕ ਐਸੇ ਪੂਰਨ ਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਸੱਚਾ ਨਾਮ ਪ੍ਰਾਪਤ ਕਰੋ। ਐਸੇ ਪੂਰਨ ਗੁਰੂ ਦੇ ਚਰਨਾਂ ਵਿੱਚ ਐਸੇ ਪੂਰਨ ਗੁਰੂ ਦੇ ਚਰਨਾਂ ਵਿੱਚ ਇੱਕ ਮਨ ਹੋ ਕੇ ਅਰਦਾਸ ਕਰਕੇ ਹੀ ਸਾਡੇ ਸਭ ਤਰ੍ਹਾਂ ਦੇ ਦੁੱਖ ਦੂਰ ਹੁੰਦੇ ਹਨ। ਸਾਡੇ ਜੀਵਨ ਵਿੱਚ ਸਦਾ ਵਾਸਤੇ ਸੁੱਖ ਤੇ ਸ਼ਾਂਤੀ ਆਉਂਦੀ ਹੈ ਅਤੇ ਸਾਨੂੰ ਮੁਕਤੀ ਮਿਲਦੀ ਹੈ। ਅਸੀਂ ਸਾਡੇ ਗੁਰੂਆਂ ਦੇ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣਾ ਹੈ ਤੇ ਇਸ ਸ਼ਬਦ ਦੇ ਉੱਤੇ ਅਮਲ ਵੀ ਕਰਨਾ ਹੈ। ਅਸੀਂ ਸਾਡੇ ਗੁਰੂਆਂ ਦੇ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣਾ ਹੈ ਤੇ ਇਸ ਸ਼ਬਦ ਦੇ ਉੱਤੇ ਅਤੇ ਇਸ ਸ਼ਬਦ ਦੇ ਅਰਥ ਦੇ ਉੱਤੇ ਅਮਲ ਵੀ ਕਰਨਾ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।